ਲੋਕ ਸਭਾ ਬਠਿੰਡਾ ਦੇ ਵਿੱਚ ਲਗਾਤਾਰ ਜਿਹੜਾ ਬਾਦਲ ਪਰਿਵਾਰ ਦੀ ਸਿਆਸਤ ਆ ਪਿੰਡ ਬਾਦਲ ਦੇ ਵਿੱਚੋਂ ਚੱਲਦੀ ਹੈ, ਤਾਂ ਉੱਥੇ ਅੱਜ ਪਿੰਡ ਬਾਦਲ ਦੇ ਵਿੱਚ ਜਿਹੜਾ ਬਾਦਲ ਪਰਿਵਾਰ ਆ ਉਹ ਵੋਟ ਪੋਲ ਕਰਨ ਵਾਸਤੇ ਆ ਰਿਹਾ। ਤਮਾਮ ਤਸਵੀਰਾਂ ਨੇ ਪਿੰਡ ਬਾਦਲ ਦੀਆਂ, ਜਿੱਥੇ ਕਿ ਕੁਝ ਦੇਰ ਦੇ ਵਿੱਚ ਬਾਦਲ ਪਰਿਵਾਰ ਨੇ ਪਹੁੰਚਣਾ ਤੇ ਉੱਥੇ ਹੀ ਵੋਟ ਪੋਲ ਕਰਨੀ ਹੈ ਤੇ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਸਾਂਝਾ ਹੋਊਗੀ। ਤਾਂ ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਆ ਉਹ ਵੋਟ ਪਾਉਣ ਲਈ ਪਹੁੰਚ ਚੁੱਕਿਆ ਤੇ ਤਮਾਮ ਤਸਵੀਰਾਂ ਕਾਫਲੇ ਤੋਂ ਆਉਂਦੇ ਦੀਆਂ ਨੇ। ਤਾਂ ਲਗਾਤਾਰ ਜਿਹੜਾ ਉਹ ਕਾਫਲਾ ਹੈ ਸੁਖਬੀਰ ਸਿੰਘ ਬਾਦਲ ਦਾ ਉਹ ਪਹੁੰਚ ਚੁੱਕਿਆ ਹੈ। ਤਮਾਮ ਪੋਲਿੰਗ ਬੂਥ, ਜਿਹੜਾ ਪੋਲਿੰਗ ਬੂਥ ਹੈ 125 ਜਿਹੜੇ ਬਾਹਰ ਅਸੀਂ ਖੜੇ ਹੋਏ ਹਾਂ, ਤੇ ਤਮਾਮ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਕਾਫਲਾ ਉਹਦੇ ਪਰਿਵਾਰ ਦੀ ਜਿਹੜੀ ਵੋਟ ਹੈ ਪਹੁੰਚ ਚੁੱਕੇ ਨੇ। ਤਮਾਮ ਤਸਵੀਰਾਂ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ, ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਬਠਿੰਡਾ ਲੋਕ ਸਭਾ ਤੋਂ ਕੈਂਡੀਡੇਟ ਨੇ, ਉਹ ਤਮਾਮ ਜਿਹੜੀ ਪੋਲਿੰਗ ਬੂਥ ਤੇ ਪਹੁੰਚ ਚੁੱਕੇ ਨੇ, ਆਪਦੀ ਵੋਟ ਪਾਉਣ ਲਈ ਪਹੁੰਚ ਚੁੱਕੇ ਨੇ। ਤਾਂ ਗੱਡੀ ਡਰਾਈਵ ਕਰਕੇ ਉਹਨਾਂ ਦੇ ਬੇਟੇ ਜਿਹੜੇ ਪਹੁੰਚ ਚੁੱਕੇ ਨੇ ਤੇ ਲਗਾਤਾਰ ਜਿਹੜੇ ਪਰਿਵਾਰ ਹੈ ਇੱਕੋ ਗੱਡੀ ਦੇ ਵਿੱਚ ਪਹੁੰਚਿਆ। ਤਮਾਮ ਤਸਵੀਰਾਂ ਨੇ ਬਠਿੰਡਾ ਲੋਕ ਸਭਾ ਦੀਆਂ, ਜਿੱਥੇ ਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ ਪਹੁੰਚ ਚੁੱਕਿਆ ਹੈ। ਉੱਥੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਗੱਡੀ ਤੋਂ ਉਤਰਦੇ ਨਜ਼ਰ ਆ ਰਹੇ ਨੇ। ਤਮਾਮ ਤਸਵੀਰਾਂ ਨੇ, ਉਹਨਾਂ ਦੇ ਨਾਲ ਹੀ ਉਹਨਾਂ ਦਾ ਪਰਿਵਾਰ ਹੈ ਜਿਹੜਾ ਲਗਾਤਾਰ ਪੋਲਿੰਗ ਬੂਥ ਤੇ ਨਜ਼ਰ ਆ ਰਿਹਾ ਹੈ।
ਕੈਂਪੇਨ 'ਚ ਤੇ ਮੈਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਲੀਡਰਸ਼ਿਪ ਦਾ, ਐਤਕੀਂ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਵੇ।
ਹਰ ਵਾਰ ਵੱਡੇ ਬਾਦਲ ਸਾਹਿਬ ਤੁਹਾਡੇ ਨਾਲ ਹੁੰਦੇ ਸੀ, ਬਾਦਲ ਸਾਹਿਬ ਕਮੀ ਕਿੰਨੀ ਲੱਗ ਰਹੀ ਹੈ ਸੁਖਬੀਰ ਜੀ?
ਯਾਰ Today the fight ਬਾਈ ਜੇ ਪੱਗ ਟੱਚ ਲੜਾਈ ਹੋ ਜੂਗੀ। Versus India, Indian parties, Punjab is going to.
And what about the Indian bloc?
Sukhbir Singh Badal ਜਿਹੜੇ ਨੇ
ਰਹੀ ਇਹੋ ਜਿਹੀ ਇਸ ਵਾਰੀ ਪਿਛਲੀ ਵਾਰ ਤੋਂ ਵੱਖਰੀ।
ਮਾੜੇ ਮਾਈਕ ਥੱਲੇ ਕਰ ਲਓ।
ਚੁਣੌਤੀ ਤਾਂ ਹਰ ਵਾਰੀ ਹੁੰਦੀ ਹੈ, ਇਸ ਵਾਰੀ ਨਵੇਂ ਤਰੀਕੇ ਦੀ ਚੁਣੌਤੀ ਸੀ, ਜਿੱਥੇ ਸਾਰੀ ਅਕਾਲੀ ਦਲ ਦੇ ਵਿੱਚੋਂ ਪੱਟੇ ਗਏ ਜਾਂ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਤੋਂ ਖੜੇ ਹੋ ਕੇ ਸਾਰੇ ਅਕਾਲੀ ਦਲ ਨੂੰ ਵੋਟਾਂ ਨੂੰ ਖੋਰਾ ਲਾਉਣ ਵਾਸਤੇ ਹੀ, ਇਹ ਨਹੀਂ ਕਿ ਆਪਣੀ ਵੋਟ ਬੈਂਕ ਨੂੰ ਦੇਖਦੇ ਇਕੱਲੇ ਕਿ ਅਕਾਲੀ ਦਲ ਦੀ ਵੋਟ ਬੈਂਕ ਡਿਵਾਈਡ ਹੋਏ, ਜਿਹਦੇ ਕਰਕੇ ਝਾੜੂ ਤੋਂ ਮੰਤਰੀ ਸਾਹਿਬ, ਲੰਬੀ ਤੋਂ ਬਾਦਲ ਸਾਹਿਬ ਦਾ ਗੜ੍ਹ, ਤਾਂ ਕਿ ਮੰਤਰੀ ਸਾਹਿਬ ਆਪਣਾ ਜ਼ੋਰ ਜ਼ਬਰ ਦੇ ਨਾਲ ਇੱਥੇ ਆਪਣੇ ਵਰਕਰਾਂ ਨੂੰ ਧਮਕਾ ਲੈਣ। ਤੇ ਬਾਕੀ ਦੋ ਕੈਂਡੀਡੇਟ ਤੋਂ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਤੋਂ ਪੱਟੇ ਹੋਏ ਨੇ।
ਵੱਡੇ ਬਾਦਲ ਸਾਹਿਬ ਦੀ ਕਮੀ ਕਿੰਨੀ ਖਲ ਰਹੀ ਹੈ ਇਸ ਵਾਰ?
ਬਹੁਤ ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ ਉਹ ਜਿਹੜੇ ਕੁਰਸੀ 'ਚ ਬੈਠਦੇ ਨੇ ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, ਬੇਟਾ ਕਿੱਥੇ ਚੱਲੇ ਹੋ? ਡੈਡੀ ਵੋਟ ਕਰਨ ਵਾਸਤੇ। ਵੋਟ ਕਰਨ ਚੱਲੇ ਹੋ, ਚੰਗਾ ਠੀਕ ਹੈ, ਜਿਵੇਂ ਉਹ ਹਮੇਸ਼ਾ ਕਹਿੰਦੇ ਸੀ। ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ, ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀ।
ਭਾਵੁਕ ਹੋ ਗਏ, ਅੱਖਾਂ ਭਰ ਆਈਆਂ ਦੱਸਦੇ ਹੋਏ।
Think that people are going to cast their What Akali Dal has always stood for: ਅਮਨ, ਸ਼ਾਂਤੀ, ਭਾਈਚਾਰਕ ਸਾਂਝ and Vikas and ਤਰੱਕੀ।
ਮੈਡਮ, ਸਾਹਮਣੇ।
ਚਲੋ ਜੀ, thank you. Akali Dal ਦਾ ਹਮੇਸ਼ਾ ਆਹੀ ਏਜੰਡਾ ਰਿਹਾ।
ਚਲੋ ਭਾਜੀ, thank you.
ਇਹ ਤਸਵੀਰਾਂ ਤੁਸੀਂ ਬਠਿੰਡਾ ਤੋਂ
ਸਾਡੇ ਨਾਲ ਹੁੰਦੇ ਆ, ਪਰ ਅੱਜ ਉਹਨਾਂ ਦੇ ਵਿੱਚ ਕਮਰੇ ਸਾਫ਼ ਤੌਰ ਤੇ ਦੇਖੇ ਜਾ ਹਮੇਸ਼ਾ ਉਹ ਕਹਿੰਦੇ ਪੁੱਛਦੇ ਹੁੰਦੇ ਸੀ ਕਿ ਕਿੱਥੇ।